ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ study point ਤੇ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਜਿਵੇਂ P S P C L, P S T C L ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੀ। ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀ ਡੀ ਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਦਿੱਤੇ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਗੂਗਲ ਪੇ ਕਰਕੇ ਸਾਨੂੰ WhatsApp ਤੇ, ਇਸ ਨੰਬਰ ਦੇ WhatsApp ਤੇ ਸਾਨੂੰ ਤੁਸੀਂ ਸਕਰੀਨਸ਼ਾਟ ਭੇਜ ਦੇਣਾ ਹੈ। ਤੁਹਾਨੂੰ ਬਾਰਾਂ ਸੌ ਤੇਰਾਂ ਸੌ ਦੇ ਕਰੀਬ M C Q WhatsApp ਤੇ ਮਿਲ ਜਾਣਗੇ ਜੀ। ਠੀਕ ਹੈ ਦੋਸਤੋ, ਕੋਈ ਜ਼ਿਆਦਾ ਚਾਰਜ ਨਹੀਂ ਰੱਖਿਆ ਹੋਇਆ ਜਿਸ ਦਾ। ਸੋ ਵੀਡੀਓ ਤੁਸੀਂ ਜ਼ਰੂਰ ਦੇਖੋ ਸਾਰੀ ਐਂਡ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਤਾਂ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਆਪਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਡੀਸੀ ਜਨਰੇਟਰ ਵਿੱਚ ਪੈਦਾ ਹੋਣ ਵਾਲੀ E M F E M F ਕਿਹੜੇ ਨਿਯਮ ਤੇ ਆਧਾਰਿਤ ਹੈ? ਲੈਂਜ਼ ਦੇ ਨਿਯਮ ਤੇ, ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਪਹਿਲਾ ਨਿਯਮ, ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਦੂਸਰਾ ਨਿਯਮ, ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਤੀਸਰਾ ਨਿਯਮ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਪਹਿਲਾ ਨਿਯਮ। ਨੈਕਸਟ ਕੁਐਸਚਨ ਚੱਲੀਏ ਦੋਸਤੋ, ਡੀਸੀ ਜਨਰੇਟਰ ਵਿੱਚ ਕਰੰਟ ਨੂੰ ਪਰਤਵੀ ਤੋਂ ਇੱਕ ਦਿਸ਼ਾ ਵਾਲਾ ਕਿਹੜੇ ਹਿੱਸੇ ਦੁਆਰਾ ਕੀਤਾ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਦੋਸਤੋ ਆਰਮੇਚਰ, ਦੂਸਰੀ ਹੈ ਫੀਲਡ, ਤੀਸਰੀ ਹੈ ਸਲਿੱਪ ਰਿੰਗ ਅਤੇ ਚੌਥੀ ਹੈ ਕਮਿਊਟੇਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਕਮਿਊਟੇਟਰ।
ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਤਿੰਨ, ਡੀਸੀ ਜਨਰੇਟਰ ਦੀ ਕੋਰ ਲੈਮੀਨੇਟਡ ਕਿਉਂ ਕੀਤੀ ਜਾਂਦੀ ਹੈ? ਡੀਸੀ ਜਨਰੇਟਰ ਦੀ ਕੋਰ ਲੈਮੀਨੇਟਡ ਕਿਉਂ ਕੀਤੀ ਜਾਂਦੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਕਾਪਰ ਲਾਸਿਸ ਘਟਾਉਣ ਲਈ, ਦੂਸਰੀ ਹੈ ਐਡੀ ਕਰੰਟ ਘਟਾਉਣ ਲਈ, ਤੀਸਰੀ ਹੈ ਐਡੀ ਕਰੰਟ ਵਧਾਉਣ ਲਈ, ਚੌਥੀ ਹੈ ਕਾਪਰ ਲਾਸਿਸ ਵਧਾਉਣ ਲਈ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਐਡੀ ਕਰੰਟ ਘਟਾਉਣ ਲਈ, ਐਡੀ ਕਰੰਟ ਘਟਾਉਣ ਲਈ। ਰਾਈਟ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਆਪਣਾ ਪੰਜ। ਕੁਐਸਚਨ ਨੰਬਰ ਹੈ ਆਪਣਾ ਪੰਜ, E M F electromagnetic force ਦਾ ਯੂਨਿਟ ਕੀ ਹੁੰਦਾ ਹੈ? ਇਲੈਕਟ੍ਰੋਮੈਗਨੈਟ E M F ਦਾ ਯੂਨਿਟ ਕੀ ਹੁੰਦਾ ਹੈ? ਕਿਲੋਵਾਟ, ਐਂਪੀਅਰ, ਵੋਲਟ, ਉਪਰੋਕਤ ਸਾਰੇ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਵੋਲਟ, ਵੋਲਟ। ਠੀਕ ਹੈ ਦੋਸਤੋ, ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਛੇ, ਰਜਿਸਟੈਂਸ ਦਾ ਯੂਨਿਟ ਕੀ ਹੁੰਦਾ ਹੈ? ਰਜਿਸਟੈਂਸ ਦਾ ਯੂਨਿਟ ਕੀ ਹੁੰਦਾ ਹੈ? ਆ ਹੋ ਗਿਆ ਸਿੰਬਲ। ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਓਹਮ, ਦੂਸਰੀ ਹੈ ਮੋਹੋ, ਤੀਸਰੀ ਹੈ ਫੈਰਾਡ, ਚੌਥੀ ਹੈ ਵਾਟ। ਦਾ ਰਾਈਟ ਆਨਸਰ ਹੈ ਓਹਮ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਸੱਤ, ਕਰੰਟ ਦਾ ਯੂਨਿਟ ਕੀ ਹੁੰਦਾ ਹੈ? ਕਰੰਟ ਦਾ ਯੂਨਿਟ ਕੀ ਹੁੰਦਾ ਹੈ? ਐਂਪੀਅਰ, ਕੂਲੰਬ, ਵਾਟ ਜਾਂ ਕਿਲੋਵੋਲਟ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਐਂਪੀਅਰ, ਐਂਪੀਅਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਅੱਠ, ਬਿਜਲੀ ਦੇ ਚਾਰਜ ਦਾ ਯੂਨਿਟ ਕੀ ਹੁੰਦਾ ਹੈ? ਬਿਜਲੀ ਦੇ ਚਾਰਜ ਦਾ ਯੂਨਿਟ ਕੀ ਹੁੰਦਾ ਹੈ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਕਿਲੋ ਵੋਲਟ, ਦੂਸਰੀ ਹੈ ਕਿਲੋ ਐਂਪੀਅਰ, ਤੀਸਰੀ ਹੈ ਕੂਲੰਬ ਅਤੇ ਚੌਥੀ ਹੈ ਓਹਮ। ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਕੂਲੰਬ। ਠੀਕ ਹੈ ਦੋਸਤੋ, ਸੋ ਜਿਹੜੇ ਦੋਸਤਾਂ ਨੇ ਸਾਡੀਆਂ ਕਲਾਸਾਂ ਦੀ ਪੀਡੀਐਫ ਲੈਣਾ ਚਾਹੁੰਦੇ ਹਨ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਸਿਰਫ ਪੇ ਕਰਕੇ Google Pay, PhonePe, Paytm ਜਿਸ ਤਰੀਕੇ ਨਾਲ ਮਰਜ਼ੀ ਤੁਸੀਂ ਸਾਨੂੰ ਪੇਮੈਂਟ ਕਰਕੇ WhatsApp ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਹੈ, ਤਾਂ ਤੁਹਾਨੂੰ ਬਾਰਾਂ ਸੌ ਦੇ ਕਰੀਬ ਐਮ ਸੀ ਕਿਊ, ਟੌਪ ਦੇ ਐਮ ਸੀ ਕਿਊ ਮਿਲ ਜਾਣਗੇ। ਸੋ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਨੌ, ਜੇਕਰ ਕਿਸੇ ਤਾਰ ਦਾ ਵਿਆਸ ਅੱਧਾ ਕਰ ਦਿੱਤਾ ਜਾਵੇ ਤਾਂ ਉਸ ਦਾ ਰੈਜ਼ਿਸਟੈਂਸ ਕਿੰਨਾ ਹੋਵੇਗਾ? ਤਾਰ ਦਾ ਵਿਆਸ ਅੱਧਾ ਕਰ ਦਿੱਤਾ ਜਾਵੇ ਤਾਂ ਰੈਜ਼ਿਸਟੈਂਸ ਓਨਾ ਹੀ ਰਹੇਗਾ, ਰੈਜ਼ਿਸਟੈਂਸ ਚਾਰ ਗੁਣਾ ਵੱਧ ਜਾਏਗਾ, ਰੈਜ਼ਿਸਟੈਂਸ ਦੁੱਗਣਾ ਹੋ ਜਾਵੇਗਾ, ਰੈਜ਼ਿਸਟੈਂਸ ਚਾਰ ਗੁਣਾ ਹੋ ਜਾਵੇਗਾ। ਹਾਂਜੀ, ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਰੈਜ਼ਿਸਟੈਂਸ ਚਾਰ ਗੁਣਾ ਹੋ ਜਾਵੇਗਾ। ਠੀਕ ਹੈ ਦੋਸਤੋ, ਦੋ ਆਪਸ਼ਨਾਂ ਲੱਗੀਆਂ ਹੋਈਆਂ ਹਨ, ਦੋਨੋਂ ਸਹੀ ਹਨ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਤਿੰਨ, ਦਸ ਨੰਬਰ ਕੁਐਸਚਨ, ਹੇਠ ਲਿਖਿਆ ਕਾਪਰ ਦੀਆਂ ਤਾਰਾਂ ਵਿੱਚੋਂ ਕਿਸ ਦਾ ਰੈਜ਼ਿਸਟੈਂਸ ਸਭ ਤੋਂ ਵੱਧ ਹੋਵੇਗਾ? ਹਾਂਜੀ ਦੋਸਤੋ, ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋ ਮਿਲੀਮੀਟਰ ਮੋਟੀ ਤਾਰ, ਮੋਟੀ ਤਾਰ। ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਚਲੀਏ ਜੀ।
ਕੁਐਸਚਨ ਨੰਬਰ ਹੈ ਆਪਣਾ ਗਿਆਰਾਂ, ਕੰਪੈਸਿਟੈਂਸ ਨੂੰ ਮਾਪਣ ਦਾ ਯੂਨਿਟ ਕੀ ਹੁੰਦਾ ਹੈ? ਕੰਪੈਸਿਟੈਂਸ ਨੂੰ ਮਾਪਣ ਦਾ unit henry, ohm, joule, farad. ਸੋ ਇਸ ਦਾ ਰਾਈਟ ਆਨਸਰ ਹੈ ਫੈਰਡ। ਠੀਕ ਹੈ ਦੋਸਤੋ, ਸੌਰੀ ਫੈਰਡ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਬਾਰਾਂ, ਬੈਟਰੀ ਦੀ ਕਪੈਸਿਟੀ ਦਾ ਯੂਨਿਟ ਕੀ ਹੁੰਦਾ ਹੈ? Volt, kilovolt, kilowatt, ampere hour, farad. ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਐਂਪੀਅਰ ਹਾਵਰ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਤੇਰਾਂ, ਬੈਟਰੀ ਦੇ ਤੇਜ਼ਾਬ ਦੀ ਸਪੈਸੀਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਕੀ ਨਾਮ ਹੈ? ਸੈੱਲ ਟੈਸਟਰ, ਇਲੈਕਟ੍ਰੋਮੀਟਰ, ਹਾਈਗਰੋਮੀਟਰ ਜਾਂ ਹਾਈਡਰੋਮੀਟਰ? ਹਾਂਜੀ, ਗ੍ਰੈਵਿਟੀ ਮਾਪਣ ਲਈ ਯੰਤਰ ਹੈ, ਉਸ ਦਾ ਰਾਈਟ ਆਨਸਰ ਹੈ ਹਾਈਡਰੋਮੀਟਰ, ਜਿਹੜੇ ਕਿ ਬੈਟਰੀਆਂ ਨੂੰ ਬੈਟਰੀਆਂ ਦੀ ਗ੍ਰੈਵਿਟੀ ਮਾਪਦਾ ਹੈ ਉਸ ਨੂੰ ਕਹਿੰਦੇ ਹਨ ਹਾਈਡਰੋਮੀਟਰ। ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ ਵਾਲਾ। ਚਲਦੇ ਹਾਂ ਆਪਾਂ ਦੋਸਤੋ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਚੌਦਾਂ, ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਜਿਹੜੇ ਟਰਾਂਸਫਾਰਮਰ, ਪਾਵਰ ਟਰਾਂਸਫਾਰਮਰ ਲੱਗੇ ਹੁੰਦੇ ਹਨ, ਸਟੈਪ ਅਪ ਜਿਹੜਾ ਹੁੰਦਾ ਹੈ ਉਸ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਪਾਵਰ ਵੱਧਦੀ ਹੈ, ਪਾਵਰ ਫੈਕਟਰ ਵੱਧਦਾ ਹੈ, ਕਰੰਟ ਵੱਧਦਾ ਹੈ, ਵੋਲਟੇਜ ਵੱਧਦੀ ਹੈ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ ਵੋਲਟੇਜ। ਵੋਲਟੇਜ ਨੂੰ ਵਧਾਉਂਦਾ ਹੈ ਜੀ ਇਹ। ਸਟੈਪ ਅਪ ਟਰਾਂਸਫਾਰਮਰ ਵੋਲਟੇਜ ਨੂੰ ਵਧਾਉਂਦਾ ਹੈ, ਸਟੈਪ ਡਾਊਨ ਟਰਾਂਸਫਾਰਮਰ ਵੀ ਵੋਲਟੇਜ ਨੂੰ ਘਟਾਉਂਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕਰੰਟ ਟਰਾਂਸਫਾਰਮਰ ਹੇਠ ਲਿਖਿਆਂ ਵਿੱਚੋਂ ਕਿਸ ਕਿਸ ਯੰਤਰ ਨਾਲ ਵਰਤਿਆ ਜਾਂਦਾ ਹੈ? Ammeter, watt meter, watt hour meter ਜਾਂ ਉਪਰੋਕਤ ਵਿੱਚੋਂ ਹਰ ਇੱਕ ਨਾਲ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਐਮਮੀਟਰ।
ਠੀਕ ਹੈ ਦੋਸਤੋ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ, ਤਾਂ ਦਿੱਤੇ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਦੋ ਸੌ ਰੁਪਏ ਗੂਗਲ ਪੇ ਕਰਕੇ ਪੀਡੀਐਫ ਲੈ ਸਕਦੇ ਹੋ। ਬਾਰਾਂ ਸੌ ਦੇ ਕਰੀਬ ਆਪਣੇ ਐਮਸੀਕਿਊ ਹੋਣਗੇ, ਟੌਪ ਦੇ ਐਮਸੀਕਿਊ ਹੋਣਗੇ, ਜਿਹੜੇ ਕਿ ਵਾਰ-ਵਾਰ ਪੇਪਰਾਂ ਵਿੱਚ ਪੁੱਛੇ ਜਾਂਦੇ ਹਨ ਅਤੇ ਅੱਗੇ ਵੀ ALM ਦੇ ਪੇਪਰ ਵਿੱਚ, APPRENTICESHIP ਦੇ ਪੇਪਰ ਵਿੱਚ ਜ਼ਰੂਰ ਪੁੱਛੇ ਜਾਣਗੇ ਜੀ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸ ਦੇਣਾ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you.